ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਜੋ, ਆਹ ਦੇ ਆਪਾਂ ਅੱਜ ਸਰੋਂ ਫੋਲ ਕੇ ਹਟੇ ਆਂ, ਅੱਜ ਇਹ ਕੱਢਣੀ ਆ ਸਰੋਂ ਵੀ। ਤੇ ਆਉਂਦਾ ਹੜੰਬਾ। ਵੱਢੀ ਨੂੰ ਤਾਂ ਆਪਣੀ ਨੂੰ ਅੱਜ ਹੋ ਗਏ ਇਹਨੂੰ 4-5 ਦਿਨ। ਤੇ ਹਾਂ, ਵੱਧ ਹੀ ਹੋ ਗਿਆ, ਹਫ਼ਤਾ ਹੀ ਹੋ ਗਿਆ ਵੱਢੀ ਨੂੰ ਤਾਂ। ਤੇ ਆਹ ਦੇਖੋ ਆਪਣੇ ਛੋਲੇ, ਦੇਖੋ ਤਾਂ ਛੋਲੇ ਵੀ ਰੰਗ ਵੱਟ ਚੱਲੇ, ਬਸ ਹੋ ਚੱਲੇ ਤਿਆਰ ਇਹ ਵੀ। ਦੇਖੋ, ਤੇ ਆਹ ਆਪਣਾ ਸਰੋਂ ਵਾਲਾ ਵੱਢ ਸੀਗਾ, ਇਹ 'ਚ ਸੀਗੇ ਮਟਰ ਤੇ ਕੁਛ ਮੇਥੇ ਜੇ। ਆਹ ਸੀਗੀ ਆਪਣੀ ਸਰੋਂ। ਇਹ ਕੱਲ੍ਹ ਆਪਾਂ ਪੱਲੜ ਵਿਛਾ ਕੇ ਪਤਲੀ ਕਰਤੀ ਸੀ, ਇਹਦਾ ਪਲਟਾ ਲਵਾਤਾ ਸੀਗਾ, ਹਵਾ ਲੱਗ ਜੂ। ਅੱਜ ਇਹਨੂੰ ਕੱਢ ਦਾਂਗੇ। ਆਹ ਦੇ ਕੱਲ੍ਹ ਇਹ ਆਏ ਸੀ, ਦੇਖੋ ਹੁਣ ਆਹ ਫਲੀਆਂ ਭੁਰਦੀਆਂ ਆਹ ਦੇ ਲੈ। ਤੇ ਇਹ ਕੱਲ੍ਹ ਆਪਾਂ ਪਤਲੀ ਕਰਤੀ ਸੀ, ਫੋਲਤੀ ਸੀਗੀ। ਆਹ ਦੇ ਹੋਰ ਪੱਲੜ, ਆਹ ਇੱਧਰ ਪੱਲੜ ਵਿਛਾ ਕੇ ਇੱਧਰ ਨੂੰ ਫੋਲਤੀ ਸੀ, ਤੇ ਫਿਰ ਇੱਧਰ ਨੂੰ ਐਂ ਪੱਲੜ ਵਿਛਾ ਕੇ ਫੋਲਤੀ ਸੀਗੀ, ਪਤਲੀ ਕਰਤੀ ਸੀਗੀ ਥੱਬੇ 'ਚ ਚੱਕ ਚੱਕ ਕੇ। ਇੰਨੇ ਨਾਲ ਧੁੱਪ ਲੱਗ ਗਈ, ਨਾਲੇ ਹਵਾ ਲੱਗ ਗਈ ਇੰਨੇ ਨਾਲ। ਇਹ ਆਪਣਾ ਇੰਨਾ ਥਾਂ ਸੀ, ਇਹ ਸਰੋਂ ਦਾ ਕਨਾਲ ਡੇਢ ਕਨਾਲ ਸੀਗਾ। ਆਹ ਦੇ। ਤੇ ਹੁਣ ਇੱਕ ਪਾਸੇ ਲਾ ਲਾਂਗੇ ਹੜੰਬਾ ਤੇ ਅੱਜ ਇਹਨੂੰ ਦਵਾਂਗੇ ਕੱਢ। ਮੌਸਮ ਜਿਹਾ ਕਹਿੰਦੇ ਹਵਾ ਹਨੇਰੀ ਜਿਹੀ ਦੱਸੀ ਆ ਪਰਸੋਂ ਨੂੰ। ਹੁਣ ਤਾਂ ਰੱਬ ਬਖਸ਼ੀ ਰੱਖੇ ਇਹੋ ਜਿਹੇ ਕਾਹੇ ਤੋਂ, ਕਿਉਂਕਿ ਹੁਣ ਫਸਲਾਂ ਤਾਂ ਸਿਖਰ ਤੇ ਆ। ਦੇਖੋ ਕਣਕਾਂ ਵੀ ਚਾਰੇ ਪਾਸੇ। ਬਸ ਨਹਿਰ ਕੋਈ ਭਲ ਮਾਰਦੀ ਆ ਸਾਰੇ ਪਾਸੇ ਹੀ। ਬਸ ਜਦੋਂ ਆ ਗਿਆ ਹੜੰਬਾ, ਦਿਖਾਉਂਦੇ ਆ ਤੁਹਾਨੂੰ ਕੱਢਦੇ। ਹਾਂਜੀ, ਚਲਾਤਾ ਹੜੰਬਾ, ਕੱਢੀ ਜਾਂਦੇ ਆ। ਚੱਲਦਾ। ਦੇਖੋ ਆਹ ਸਰੋਂ। ਬਸ ਆਹ ਰਹਿ ਗਈ, ਅੱਧਿਓਂ ਵੱਧ ਕੱਢਤੀ ਤੇ ਬਸ ਦਿਖਾਉਂਦੇ ਆ ਫੇਰ। ਬਸ ਚੱਲੀ ਜਾਂਦਾ ਹੜੰਬਾ। ਬਸ ਹੁਣ ਅਸੀਂ ਰੁੱਗ ਲਾ ਦਈਏ, ਫੇਰ ਤੁਹਾਨੂੰ ਐਂਡ ਤੇ ਦਿਖਾਉਂਦੇ ਆ ਫੇਰ। ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।